ਪੰਜਾਬ ਦੇ ਵਿੱਚ ਰਜਿਸਟਰੀਆਂ ਕਰਾਉਣ ਵਾਲਿਆਂ ਦੇ ਲਈ ਵੱਡੀ ਖਬਰ ਹੈ। ਜੇਕਰ ਤੁਸੀਂ ਵੀ ਕਿਸੇ ਪਲਾਟ, ਮਕਾਨ ਦੀ ਰਜਿਸਟਰੀ ਕਰਾਉਣੀ ਹੈ ਤਾਂ ਤੁਸੀਂ ਇਹ ਖਬਰ ਬੜੇ ਧਿਆਨ ਦੇ ਨਾਲ ਸੁਣਨੀ ਹੈ, ਕਿਉਂਕਿ ਹੁਣ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ। ਜਿਹੜੇ ਨਵੇਂ ਨਿਯਮ ਆਏ ਨੇ, ਉਸ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਈਜੀ ਰਜਿਸਟਰੀ ਸਿਸਟਮ ਦੇ ਨਾਲ ਸਰਕਾਰ ਦੇ ਵੱਲੋਂ ਕੀਤਾ ਗਿਆ ਨਵਾਂ ਬਦਲਾਅ ਹੁਣ ਲਾਗੂ ਹੋ ਗਿਆ, ਪਰ ਇਸ ਬਦਲਾਅ ਨੇ ਲੋਕਾਂ ਨੂੰ ਰਾਹਤ ਦੇਣ ਦੀ ਬਜਾਏ ਉਹਨਾਂ ਦੀਆਂ ਪਰੇਸ਼ਾਨੀਆਂ ਦੇ ਵਿੱਚ ਵਾਧਾ ਕੀਤਾ ਹੈ। ਨਵੀਂ ਵਿਵਸਥਾ ਤਹਿਤ ਹੁਣ ਸਬ ਰਜਿਸਟਰਾਰ ਦੇ ਸਿਸਟਮ ਦੇ ਵਿੱਚ ਉਦੋਂ ਤੱਕ ਅਗਲੀ ਅਪਾਇੰਟਮੈਂਟ ਹੈ ਜਿਹੜੀ ਦਿਖਾਈ ਨਹੀਂ ਦੇਵੇਗੀ, ਜਦੋਂ ਤੱਕ ਪਹਿਲਾਂ ਤੋਂ ਚੱਲ ਰਹੀ ਅਪਾਇੰਟਮੈਂਟ ਨਾਲ ਸੰਬੰਧਿਤ ਪੂਰੀ ਪ੍ਰਕਿਰਿਆ ਨੂੰ ਜਿਹੜੀ ਹੈ ਕੰਪਲੀਟ ਨਹੀਂ ਕੀਤਾ ਜਾਂਦਾ। ਇਸ ਦਾ ਸਿੱਧਾ ਅਸਰ ਇਹ ਹੋਇਆ ਕਿ ਸਬ ਰਜਿਸਟਰਾਰ ਦਫ਼ਤਰਾਂ ਦੇ ਵਿੱਚ ਕੰਮ ਦੀ ਰਫ਼ਤਾਰ ਹੈ ਜਿਹੜੀ ਅਚਾਨਕ ਬੇਹੱਦ ਹੌਲੀ ਹੋ ਗਈ ਹੈ ਤੇ ਲੋਕਾਂ ਨੂੰ ਆਪਣੇ ਨਿਰਧਾਰਤ ਸਮੇਂ ਦੇ ਬਾਵਜੂਦ ਕਾਫੀ ਦੇਰ ਤੱਕ ਇੰਤਜ਼ਾਰ ਕਰਨਾ ਪੈਂਦਾ। ਹੁਣ ਤੱਕ ਦੀ ਵਿਵਸਥਾ ਦੇ ਵਿੱਚ ਜਿਹੜਾ ਕਿ ਜਦੋਂ ਤੱਕ ਕਿਸੇ ਬਿਨੈਕਾਰ ਦੇ ਦਸਤਾਵੇਜ਼ ਆਨਲਾਈਨ ਅਪਰੂਵ ਨਹੀਂ ਹੁੰਦੇ, ਉਦੋਂ ਤੱਕ ਈਜੀ ਰਜਿਸਟ੍ਰੇਸ਼ਨ ਜਿਹੜਾ ਪੋਰਟਲ ਦੇ ਮਾਧਿਅਮ ਦੇ ਨਾਲ ਅਪਾਇੰਟਮੈਂਟ ਲੈ ਕੇ ਨਿਰਧਾਰਤ ਸਮੇਂ ਤੇ ਸਬ ਰਜਿਸਟਰਾਰ ਦਫ਼ਤਰ ਪਹੁੰਚਦਾ ਸੀ। ਉੱਥੇ ਟੋਕਨ ਲਗਵਾਉਣ ਤੋਂ ਬਾਅਦ ਖਰੀਦਦਾਰ, ਵਿਕਰੇਤਾ, ਗਾਹਕ ਅਤੇ ਲੰਬੜਦਾਰ ਦੇ ਨਾਲ ਦਸਤਾਵੇਜ਼ ਸਬ ਰਜਿਸਟਰਾਰ ਦੇ ਸਾਹਮਣੇ ਪੇਸ਼ ਕੀਤੇ ਜਾਂਦੇ ਸਨ। ਅਧਿਕਾਰੀ ਆਪਣੀ ਆਈਡੀ ਦੇ ਵਿੱਚ ਪਹਿਲਾਂ ਤੋਂ ਅਪਲੋਡ ਕੀਤੇ ਗਏ ਦਸਤਾਵੇਜ਼ਾਂ ਨਾਲ ਮੁਲਾਂਕਣ ਕਰਦਾ ਸੀ, ਫੋਟੋ ਦੇ ਲਈ ਜਾਂਦਾ ਸੀ ਅਤੇ ਫਿਰ ਦਸਤਾਵੇਜ਼ਾਂ ਦਾ ਪ੍ਰਿੰਟ ਕੱਢ ਕੇ ਰਜਿਸਟਰੀ ਜਿਹੜੀ ਵਸੀਅਤ, ਪਾਵਰ ਆਫ ਅਟਾਰਨੀ, ਤਬਦੀਲ ਜਿਹੜੀ ਮਲਕੀਅਤ ਹੈ ਵਰਗੇ ਕਾਗਜ਼ਾਤਾਂ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਸੀ। ਤਾਂ ਇਸ ਪ੍ਰਕਿਰਿਆ ਦੌਰਾਨ ਸਬ ਰਜਿਸਟਰਾਰ ਦੀ ਆਈਡੀ ਦੇ ਵਿੱਚ ਅਗਲੀ ਅਪਾਇੰਟਮੈਂਟ ਹੈ ਜਿਹੜੀ ਪਹਿਲਾਂ ਤੋਂ ਦਿਖਾਈ ਦਿੰਦੀ ਸੀ, ਪਰ ਇਸ ਦੇ ਨਾਲ ਕੇਸ ਦੇ ਨਿਪਟਾਰੇ ਦੇ ਵਿੱਚ ਚੱਲ ਰਹੀ ਪ੍ਰਕਿਰਿਆ ਦੌਰਾਨ ਹੀ ਦੂਜੇ ਕੇਸ ਦਾ ਕੰਮ ਸ਼ੁਰੂ ਕੀਤਾ ਜਾਂਦਾ ਸੀ। ਪਰ ਇਸ ਦੇ ਨਾਲ ਹੁਣ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਦਾ ਫਲੋ ਬਣਿਆ ਹੋਇਆ ਸੀ ਅਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦਾ ਕੰਮ ਇੱਕ ਦਿਨ ਦੇ ਵਿੱਚ ਨਿਪਟਾਇਆ ਜਾ ਸਕਦਾ ਸੀ। ਪਰ ਹੁਣ ਨਵੀਂ ਵਿਵਸਥਾ ਦੇ ਵਿੱਚ ਇੱਕ ਵੱਡਾ ਬਦਲਾਅ ਹੋਇਆ। ਹੁਣ ਖਰੀਦਦਾਰ ਅਤੇ ਵਿਕਰੇਤਾ ਦੋਵਾਂ ਦੇ ਆਧਾਰ ਕਾਰਡ ਦੇ ਨਾਲ ਜੁੜੇ ਮੋਬਾਈਲ ਨੰਬਰ ਜਿਹੜਾ ਕਿ OTP ਭੇਜਿਆ ਜਾਂਦਾ। ਜਦੋਂ ਤੱਕ ਦੋਵੇਂ ਧਿਰ ਉਸ OTP ਨੂੰ ਦਰਜ ਨਹੀਂ ਕਰਨਗੀਆਂ, ਉਦੋਂ ਤੱਕ ਰਜਿਸਟਰੀ ਦੀ ਪ੍ਰਕਿਰਿਆ ਪੂਰੀ ਨਹੀਂ ਮੰਨੀ ਜਾਵੇਗੀ। ਜਿਸ ਉਪਰੰਤ ਡਾਕੂਮੈਂਟ ਨੂੰ ਲੈ ਕੇ ਆਧਾਰਿਤ ਜਿਹੜਾ ਕਿ ਅਧਿਕਾਰੀ ਖਰੀਦਦਾਰ, ਵਿਕਰੇਤਾ, ਗਵਾਹ, ਲੰਬੜਦਾਰ ਦੀ ਤਸਵੀਰ ਸਹਿਤ ਦਸਤਾਵੇਜ਼ ਤੇ ਪ੍ਰਿੰਟ ਨਿਕਲਣ ਤੱਕ ਅਧਿਕਾਰੀ ਦੀ ਆਈਡੀ ਤੇ ਅਗਲਾ ਕੇਸ ਸ਼ੋ ਨਹੀਂ ਹੋਇਆ ਕਰੇਗਾ। ਤਾਂ ਅਜਿਹੇ ਦੇ ਵਿੱਚ ਇੱਕ ਰਜਿਸਟਰੀ ਨੂੰ ਪੂਰਾ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਰਿਹਾ ਹੈ। ਜਦੋਂ ਤੱਕ ਕਿਸੇ ਇੱਕ ਬਿਨੈਕਾਰ ਦਾ ਕੰਮ ਕੰਪਲੀਟ ਨਹੀਂ ਹੁੰਦਾ, ਉਦੋਂ ਤੱਕ ਸਬ ਰਜਿਸਟਰਾਰ ਅਗਲੇ ਕੇਸ ਦੇ ਵਿੱਚ ਕੰਮ ਸ਼ੁਰੂ ਨਹੀਂ ਕਰ ਸਕਦਾ, ਕਿਉਂਕਿ ਉਸ ਦੀ ਆਈਡੀ 'ਚ ਅਗਲੀ ਅਪਾਇੰਟਮੈਂਟ ਉਦੋਂ ਤੱਕ ਸ਼ੋ ਨਹੀਂ ਹੁੰਦੀ ਜਦੋਂ ਤੱਕ ਦੂਜਾ ਕੇਸ ਪੂਰੀ ਤਰ੍ਹਾਂ ਬੰਦ ਨਹੀਂ ਹੋ ਜਾਂਦਾ। ਇਸੇ ਕਾਰਨ ਬੀਤੇ ਦਿਨ ਪ੍ਰਸ਼ਾਸਨ ਕੰਪਲੈਕਸ ਦੇ ਵਿੱਚ ਜਿਹੜਾ ਕਿ ਸਥਿਤ ਸਬ ਰਜਿਸਟਰਾਰ ਦਫ਼ਤਰ 'ਚ ਕੰਮਕਾਜ ਬੇਹੱਦ ਹੌਲੀ ਹੋਇਆ, ਜਿਸ ਦੇ ਨਾਲ ਸਬ ਰਜਿਸਟਰਾਰ 1 ਅਤੇ ਸਬ ਰਜਿਸਟਰਾਰ 2 ਦਫ਼ਤਰਾਂ ਦੇ ਵਿੱਚ ਗਹਿਮਾ ਗਹਿਮੀ ਅਤੇ ਨਜ਼ਰ ਅੰਦਾਜ਼ੀ ਦਾ ਮਾਹੌਲ ਵੀ ਜਿਹੜਾ ਬਣਦਾ ਹੋਇਆ ਨਜ਼ਰ ਆਇਆ। ਵਕੀਲਾਂ ਅਤੇ ਡੀਡ ਜਿਹੜਾ ਕਿ ਰਿਟਾਇਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਸਿਸਟਮ ਲਾਗੂ ਕਰਨ ਤੋਂ ਪਹਿਲਾਂ ਇਸ ਦੀਆਂ ਤਕਨੀਕੀ ਅਤੇ ਵਿਵਹਾਰਿਕ ਤਿਆਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸਨ। ਜੇਕਰ ਇੱਕ ਕੇਸ ਦੇ ਅਟਕਣ ਨਾਲ ਪੂਰਾ ਦਫ਼ਤਰ ਠੱਪ ਹੋ ਜਾਵੇ ਤਾਂ ਇਸ ਨਾਲ ਕੇਵਲ ਜਨਤਾ ਪਰੇਸ਼ਾਨ ਹੋਵੇਗੀ, ਪਰ ਸਰਕਾਰੀ ਕੰਮਕਾਜ ਦਾ ਅਕਸ ਵੀ ਖਰਾਬ ਹੋਵੇਗਾ। ਲੋਕਾਂ ਦੀ ਮੰਗ ਹੈ ਕਿ ਸਰਕਾਰ ਇਸ ਸਿਸਟਮ ਦੀ ਸਮੀਖਿਆ ਕਰੇ ਅਤੇ ਅਜਿਹੀ ਵਿਵਸਥਾ ਬਣਾਏ ਜਿਸ 'ਚ ਸੁਰੱਖਿਆ ਅਤੇ ਪਾਰਦਰਸ਼ਤਾ ਤਾਂ ਬਣੀ ਰਹੇ, ਪਰ ਆਮ ਜਨਤਾ ਨੂੰ ਬੇਲੋੜੀ ਪਰੇਸ਼ਾਨੀ ਝੱਲਣੀ ਨਾ ਪਵੇ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਕੜਾਕੇ ਦੀ ਠੰਡ ਨੇ ਵੀ ਸਬ ਰਜਿਸਟਰਾਰ ਦਫ਼ਤਰਾਂ ਦਾ ਕੰਮਕਾਜ ਹੈ ਜਿਹੜਾ ਠੰਡਾ ਕਰ ਦਿੱਤਾ। ਸਬ ਰਜਿਸਟਰਾਰ ਇੱਕ ਦਫ਼ਤਰ ਦੀ ਹੀ ਗੱਲ ਕਰੀਏ ਕਿ ਜੇਕਰ ਅਕਸਰ ਰੋਜ਼ਾਨਾ 100 ਤੋਂ ਵੱਧ ਦਸਤਾਵੇਜ਼ਾਂ ਨੂੰ ਅਪਰੂਵਲ ਪਾਉਣ ਲਈ ਆਨਲਾਈਨ ਅਪਾਇੰਟਮੈਂਟ ਲਈ ਜਾਂਦੀ ਹੈ, ਤਾਂ ਉੱਥੇ ਹੀ ਬੀਤੇ ਦਿਨੀ 54 ਅਪਾਇੰਟਮੈਂਟ ਲਿੱਤੀਆਂ ਗਈਆਂ। ਸਬ ਰਜਿਸਟਰਾਰ ਦਮਨਵੀਰ ਸਿੰਘ ਨੇ ਦੱਸਿਆ ਕਿ 54 ਵਿੱਚੋਂ 51 ਡਾਕੂਮੈਂਟ ਨੂੰ ਅਪਰੂਵਲ ਦਿੱਤੀ ਗਈ। ਉੱਥੇ ਹੀ ਸਬ ਰਜਿਸਟਰਾਰ 2 ਜਗਤਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ 39 ਆਨਲਾਈਨ ਅਪਾਇੰਟਮੈਂਟਾਂ ਲਈਆਂ ਗਈਆਂ, ਜਿਸ ਤੋਂ ਜਿਹੜਾ ਕਿ ਸਾਰੇ ਦਿਨ ਦੇ ਵਿੱਚ 39 ਅਪਾਇੰਟਮੈਂਟ ਰਜਿਸਟਰਾਰ ਕਰ ਦਿੱਤੀਆਂ ਗਈਆਂ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਈਜੀ ਰਜਿਸਟਰੀ ਸਕੀਮ ਦੇ ਵਿੱਚ ਹੁਣ ਲੋਕਾਂ ਨੂੰ ਥੋੜੀ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਦੋਂ ਤੱਕ ਇੱਕ ਰਜਿਸਟਰੀ ਦਾ ਪੂਰਾ ਜਿਹੜਾ ਕਿ ਡਾਕੂਮੈਂਟ ਕੰਪਲੀਟ ਨਹੀਂ ਹੁੰਦੇ, ਜਦੋਂ ਤੱਕ ਉਸ ਦਾ ਪ੍ਰਿੰਟ ਨਹੀਂ ਨਿਕਲਦਾ, ਉਦੋਂ ਤੱਕ ਰਜਿਸਟਰਾਰ ਦੇ ਆਈਡੀ ਦੇ ਵਿੱਚ ਦੂਜੀ ਅਪਾਇੰਟਮੈਂਟ ਸ਼ੋ ਨਹੀਂ ਹੁੰਦੀ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਥੋੜੀ ਜਿਹੀ ਨਾਰਾਜ਼ਗੀ ਕਿਤੇ ਨਾ ਕਿਤੇ ਝਲਕਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਸਮਾਂ ਜਿਹੜਾ ਉਸ ਦਾ ਇੰਤਜ਼ਾਰ ਕਰਨਾ ਪੈ ਰਿਹਾ। ਲੋਕਾਂ ਦੀ ਵਾਰੀ ਹੈ ਜਿਹੜੀ ਥੋੜੀ ਲੇਟ ਆਉਂਦੀ ਹੈ, ਕਿਉਂਕਿ ਜਦੋਂ ਤੱਕ ਇੱਕ ਰਜਿਸਟਰੀ ਕੰਪਲੀਟ ਨਹੀਂ ਹੁੰਦੀ ਤਾਂ ਦੂਜੀ ਰਜਿਸਟਰੀ ਦਾ ਕੰਮ ਸ਼ੁਰੂ ਨਹੀਂ ਕੀਤਾ ਜਾਂਦਾ, ਤਾਂ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ।